ਸੀ ਬਾਪੂ ਜੀ ਦਾ ਤੇ ਅਖੀਰਲੇ ਸਮੇਂ ਤੱਕ ਕਿਸ ਤਰੀਕੇ ਦੇ ਉਹਨਾਂ ਦੇ ਬੋਲ ਸਨ?
ਦੇਖੋ, ਬਾਪੂ ਜੀ ਦਾ ਜਿਹੜਾ ਇਰਾਦਾ ਸੀਗਾ ਉਹ ਡੇ ਫਸਟ ਤੋਂ ਇੱਕੋ ਹੀ ਰਿਹਾ। ਜਿਹੜਾ ਭੁੱਖ ਹੜਤਾਲ ਸ਼ੁਰੂ ਕਰਨ ਵੇਲੇ ਸੀਗੇ, ਉਸੇ ਇਰਾਦੇ ਦੇ ਨਾਲ ਹੀ ਉਹ ਆਪਦਾ ਜੀਵਨ ਮਤਲਬ ਕੌਮ ਦੇ ਲੇਖੇ ਲਾ ਗਏ। ਉਹ ਇੱਕੋ ਗੱਲ ਕਹਿੰਦੇ ਸੀ ਅੰਤ ਦੇ ਵਿੱਚ, ਮਤਲਬ ਉਹਨਾਂ ਦੀ ਹੈਗੀ ਬਈ ਹਕੂਮਤ ਲਈ ਮੈਂ ਇੰਨਾ ਹੀ ਕਰ ਸਕਿਆ ਤੇ ਇੰਨਾ ਕੁ ਹਿੱਸਾ ਕਬੂਲ ਕਰਿਓ। ਤੇ ਅੰਤ ਉਹ ਇਹ ਕਹਿੰਦੇ ਨੇ ਬਈ ਇਸ ਤਰ੍ਹਾਂ ਦੀਆਂ ਲੜਾਈਆਂ ਦੇ ਵਿੱਚੋਂ ਕੱਢਣਾ ਬੜਾ ਮੁਸ਼ਕਲ ਆ, ਸਾਰਾ ਕੁਝ ਕੌਮ ਦਾ ਨੁਕਸਾਨ ਹੀ ਹੋ ਰਿਹਾ। ਇੱਕੋ ਹੱਲ ਆ ਵੀ ਸਾਨੂੰ ਆਜ਼ਾਦੀ ਚਾਹੀਦੀ ਆ ਤੇ ਸਿੱਖ ਕੌਮ ਆਜ਼ਾਦ ਹੋਣੀ ਚਾਹੀਦੀ ਹੈ ਤੇ ਕੌਮ ਨੂੰ ਆਪਦਾ ਘਰ ਚਾਹੀਦਾ। ਇਹ ਬਾਪੂ ਜੀ ਦੇ ਬੋਲ ਨੇ।
ਇੱਕ ਕੱਲ ਬਿਆਨ ਆਇਆ ਜੀ ਇੱਕ ਲੀਡਰ ਦਾ, ਵੱਡੇ ਆਗੂ ਨੇ, ਸੈਂਟਰ ਦੇ ਵਿੱਚ ਸਰਕਾਰ ਹੈ, ਉਹਨਾਂ ਨੇ ਸੰਕੇਤ ਦਿੱਤਿਆ ਕਿ ਜੋ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਜਲਦ ਹੋ ਸਕਦੀ ਆ। ਤਾਂ ਲੱਗਦਾ ਕਿ ਇੱਕ ਸੰਘਰਸ਼ ਜਿਹੜਾ ਪੰਜਾਬ ਤੋਂ ਸ਼ੁਰੂ ਹੋਇਆ ਸੀ, ਉਹਦੀ ਆਵਾਜ਼ ਆ ਜਿਹੜੀ ਹੁਣ ਉਹ ਸਰਕਾਰਾਂ ਤੱਕ ਪਹੁੰਚ ਚੁੱਕੀ ਆ। ਬਾਪੂ ਜੀ ਨੇ ਵੱਲੋਂ ਜੋ ਯੋਗਦਾਨ ਪਾਇਆ ਗਿਆ, ਉਹ ਵੀ ਇੱਕ ਬਹੁਤ ਵੱਡਾ ਯੋਗਦਾਨ ਮੰਨਦੇ ਹੋ ਜੀ ਉਸ ਨੂੰ?
ਬਿਲਕੁਲ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ। ਹਿੰਦੁਸਤਾਨ ਸਰਕਾਰ ਕੀ, ਵਰਲਡ ਲੈਵਲ ਤੱਕ ਇਹ ਗੱਲ ਗਈ ਆ। ਇਹ ਗੱਲ ਕੋਈ ਇਕੱਲੀ ਪੰਜਾਬ ਜਾਂ ਹਸਨਪੁਰ ਦੀ ਨਹੀਂ ਰਹਿ ਗਈ ਜਾਂ ਇਕੱਲੇ ਬਾਬਾ ਸੂਰਤ ਸਿੰਘ ਦੀ ਨਹੀਂ ਰਹਿ ਗਈ। ਇਹ ਗੱਲ ਅੱਜ ਕੌਮ ਦੀ ਬਣ ਚੱਕੀ ਆ ਤੇ ਬਹੁਤ ਜਲਦੀ ਉਹਨਾਂ ਦੀਆਂ ਰਿਹਾਈਆਂ ਹੋਣਗੀਆਂ।
ਇੱਕ ਪਿਤਾ ਦੇ ਤੌਰ ਦੇ ਉੱਪਰ ਜੇ ਗੱਲ ਕਰਾਂ ਜੀ, ਤੁਸੀਂ ਬੇਟੇ ਹੋ, ਪਿਤਾ ਜਦੋਂ ਕਹਿੰਦੇ ਜਹਾਨ ਤੋਂ ਜਾਂਦਾ ਜਾਂ ਸਿਰ ਤੋਂ ਪਿਤਾ ਦਾ ਸਾਇਆ ਉੱਠਦਾ ਤਾਂ ਪੁੱਤ ਦੇ ਲਈ ਸਭ ਤੋਂ ਵੱਡਾ ਘਾਟਾ ਹੁੰਦਾ ਜੀ ਉਹ।
ਮੈਂ ਸਮਝਦਾ ਬਈ ਬਾਪੂ ਜੀ ਨੇ ਸਾਨੂੰ ਪੜ੍ਹਾ ਲਿਖਾ ਕੇ ਸਾਰਾ ਕੁਝ ਬੜੀ ਵਧੀਆ ਪਰਵਰਿਸ਼ ਕਰਕੇ, ਪੰਜ ਭੈਣਾਂ ਤੇ ਮੈਂ ਬੇਟਾ ਉਹਨਾਂ ਦਾ, ਤੇ ਸਾਨੂੰ ਆਪਦੇ ਯੋਗ ਕਰਤਾ ਤੇ ਸਾਨੂੰ ਉਹਨਾਂ ਨੇ ਦੁਨਿਆਵੀ ਤੇ ਵਿੱਦਿਆ ਦੀ ਜਿਹੜੀ ਸਕੂਲੀ ਵਿੱਦਿਆ ਉਹ ਇਸ ਤਰ੍ਹਾਂ ਦੀ ਦਿੱਤੀ ਹੋਈ ਆ ਵੀ ਘਾਟਾ ਤਾਂ ਮਹਿਸੂਸ ਹੋਣਾ ਹੀ ਸੀ। ਪਰ ਅਸੀਂ 6 ਭੈਣ ਭਰਾ ਇਹ ਸੋਚਦੇ ਆ ਬਈ ਈਵਨ ਬੱਚੇ ਗਾਹਾਂ, ਇਹ ਬਾਪੂ ਜੀ ਦਾ ਪੋਤਾ ਤੇ ਇੱਕ ਵੱਡਾ ਇਦੋਂ ਉਹ ਅਮਰੀਕਾ, ਉਹ ਜੌਬ ਕਰਕੇ ਆ ਨਹੀਂ ਸਕਿਆ, ਤੇ ਇਹ ਦੋਨੇ ਵੀ ਅਸੀਂ ਸਾਰੇ ਇਹ ਸੋਚਦੇ ਆ ਬਈ ਕੌਮ ਨੂੰ ਘਾਟਾ ਜਿਹੜਾ ਮਤਲਬ ਕਹਿ ਵੀ ਸਕਦੇ ਆ, ਪਰ ਦੂਜੇ ਪਾਸੇ ਕੌਮ ਨੂੰ ਮਾਣ ਵੀ ਹੋਣਾ ਚਾਹੀਦਾ ਵੀ ਇੱਕ ਬੰਦਾ ਜੋ ਗੱਲ ਸ਼ੁਰੂ ਕੀਤੀ ਸੀ ਉਸ ਗੱਲ ਦੇ ਨਾਲ ਆਪਦੇ ਆਖਰੀ ਸਾਹ ਪੂਰੇ ਕਰ ਗਿਆ।
ਬਾਪੂ, ਜੇਕਰ ਬਾਪੂ ਜੀ ਉਹਨਾਂ ਦੇ ਸੰਘਰਸ਼ ਦੀ ਗੱਲ ਕਰਾਂ ਜੀ, ਜਦੋਂ ਇੰਡੀਆ ਦੇ ਵਿੱਚ ਰਹੇ, ਪੰਜਾਬ ਦੇ ਵਿੱਚ ਰਹੇ, ਤਾਂ 8 ਸਾਲ ਦਾ ਉਹ ਸਮਾਂ ਕਿਹੋ ਜਿਹਾ ਰਿਹਾ ਜਦੋਂ ਮਰਨ ਵਰਤ ਦੇ ਉੱਪਰ ਸਨ?
ਦੇਖੋ, ਉਹ ਤਾਂ ਬੜਾ ਭਿਆਨਕ ਤੇ ਦੁਖਦਾਈ ਸਮਾਂ ਸੀ। ਆਪਾਂ ਦੇਖਦੇ ਹਾਂ ਕਿਵੇਂ ਉਹ ਆਪਦੀਆਂ ਨਾਲੀਆਂ ਸੀ ਜਿਹੜੀਆਂ ਉਹ ਕੱਢ ਕੱਢ ਸਿੱਟਦੇ ਸੀ, ਸਾਰਾ ਕੁਝ ਕਰਦੇ ਸੀਗੇ ਤੇ ਬੜਾ ਕਸ਼ਟ ਸੀ। ਦੇਖੋ, ਹਿੰਦ ਸਰਕਾਰ ਦੇ ਨਾਲ ਪੰਗਾ ਲੈਣਾ ਕੋਈ ਸੌਖੀ ਗੱਲ ਨਹੀਂ ਸੀ। ਉਹਨਾਂ ਨੇ ਟੱਕਰ ਲਈ। ਉਹ ਇਹੀ ਕਹਿੰਦੇ ਨੇ, ਫਿਰ ਮੈਂ ਕਹਿ ਦਿਆਂ ਵੀ ਜੋ ਮੈਂ ਕਰ ਸਕਿਆ ਐਡੀ ਵੱਡੀ ਉਹਦੇ ਨਾਲ ਸਰਕਾਰ ਦੇ ਨਾਲ ਟੱਕਰ ਲੈ ਕੇ ਉਹਨੂੰ ਕਬੂਲ ਕਰਿਓ।
ਜੀ, ਆਖਰੀ ਸਵਾਲ ਹੈ ਜੀ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਅੱਜ ਵੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚ ਰਹੀ ਹੈ ਜੀ। ਅਜੇ ਸ਼ੁਰੂਆਤ ਆ ਸਮਾਗਮ ਦੀ, ਤਾਂ ਹੁਣ ਤੋਂ ਹੀ ਵੱਡੀ ਗਿਣਤੀ ਸੰਗਤ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ।
ਦੇਖੋ, ਸੰਗਤ ਨੂੰ ਸੰਕੇਤ ਕੋਈ ਵੀ ਸੰਦੇਸ਼ ਮੈਂ ਨਹੀਂ ਦੇ ਸਕਦਾ, ਕਿਉਂਕਿ ਜਿਹੜੇ ਕੌਮੀ ਲੀਡਰ ਇੱਥੇ ਸਾਰੇ ਹੀ ਸ਼੍ਰੋਮਣੀ ਕਮੇਟੀ ਦੇ ਤੇ ਵੱਖ-ਵੱਖ ਜਥੇਬੰਦੀਆਂ ਦੇ ਸਾਰੇ ਵੱਡੇ ਵੱਡੇ ਇੱਥੇ ਲੀਡਰ ਆਏ ਹੋਏ ਨੇ, ਉਹ ਅੱਜ ਕੌਮ ਨੂੰ ਕੋਈ ਸੁਨੇਹਾ ਦੇਣਗੇ। ਅਸੀਂ ਪਰਿਵਾਰ ਜਿਹੜਾ ਸੁਨੇਹਾ ਅੱਜ ਇੱਥੋਂ ਲੀਡਰ ਦੇਣਗੇ, ਪਰਿਵਾਰ ਉਹਨਾਂ ਦੇ ਨਾਲ ਰਲ ਕੇ ਚੱਲੂਗਾ ਤੇ ਬਾਪੂ ਜੀ ਦੇ ਕਹੇ ਬੋਲਾਂ ਨੂੰ ਪੁਗਾਉਣ ਦੀ ਸਿਰ ਤੋੜ ਕੋਸ਼ਿਸ਼ ਕਰੂਗਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਬੇਟੇ ਅਤੇ ਉਹਨਾਂ ਦੇ ਪੋਤੇ ਸਨ, ਜਿਨ੍ਹਾਂ ਦੇ ਵੱਲੋਂ ਬਾਪੂ ਜੀ ਦੇ ਜੀਵਨ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ, Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦੁਲੇ। ਇਸ ਸਮੇਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਸਨਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਾਪੂ ਸੂਰਤ ਸਿੰਘ ਖਾਲਸਾ ਜੀ ਦੀ ਅੰਤਿਮ ਅਰਦਾਸ ਹੋ ਰਹੀ ਹੈ। ਤਾਂ ਇਸ ਸਮੇਂ ਮੇਰੇ ਨਾਲ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਬੇਟੇ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਜੋ ਅੰਤਿਮ ਅਰਦਾਸ ਹੋ ਰਹੀ ਹੈ ਉਹਦੇ ਬਾਰੇ ਜਾਣਕਾਰੀ ਲੈਣਾ ਚਾਹੂੰਗਾ ਜੀ ਕਿ ਕਿੰਨੇ ਕੁ ਵਜੇ ਤੱਕ ਦਾ ਇਹ ਸਮਾਗਮ ਰਹੇਗਾ ਤੇ ਅਰਦਾਸ ਹੈ ਜੋ ਉਹ ਕਿੰਨੇ ਵਜੇ ਹੋਏਗੀ ਜੀ?
ਅੱਜ ਪਿੰਡ ਹਸਨਪੁਰ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਦੇ ਹਾਂ ਅੱਜ ਪ੍ਰੋਗਰਾਮ ਕਰ ਰਹੇ ਹਾਂ। ਜਿਹੜੀ ਇਹਨਾਂ ਦੀ ਅੰਤਮ ਅਰਦਾਸ ਸੀ, ਉਹ ਕੈਲੀਫੋਰਨੀਆ ਦੇ ਵਿੱਚ 26 ਜਨਵਰੀ ਨੂੰ ਹੋ ਚੁੱਕੀ ਆ। ਅੱਜ ਦਾ ਸ਼ਰਧਾਂਜਲੀ ਪ੍ਰੋਗਰਾਮ ਆ ਤੇ ਇਹ ਸਾਰੇ ਨਗਰ ਨਿਵਾਸੀ, ਇਲਾਕੇ ਨਿਵਾਸੀ ਤੇ ਸਮੂਹ ਜਥੇਬੰਦੀਆਂ ਵੱਲੋਂ ਰਲ ਕੇ ਮਨਾਇਆ ਜਾ ਰਿਹਾ। ਤੇ ਬਸ ਇਹ ਤੋਂ ਬਾਅਦ ਅਸੀਂ ਬਾਪੂ ਜੀ ਦੀਆਂ ਅਸਥੀਆਂ ਨੂੰ ਲੈ ਕੇ ਕੀਰਤਪੁਰ।
ਜੇਕਰ ਅੱਜ ਦੀ ਗੱਲ ਕਰੀਏ ਜੀ, ਜਿਸ ਤਰ੍ਹਾਂ ਅਰਸਾ ਰਿਹਾ ਵਾ, ਉਹਨਾਂ ਨੇ ਜੋ ਮਰਨ ਵਰਤ ਰੱਖਿਆ ਸੀਗਾ ਤਾਂ ਤਕਰੀਬਨ ਮੇਰੇ ਖਿਆਲ ਨਾਲ 8 ਸਾਲ ਦਾ ਉਹ ਸਮਾਂ ਰਿਹਾ ਜੀ। ਉਹ ਸਮੇਂ ਦੀ ਜੇਕਰ ਗੱਲ ਕਰੀਏ, ਜਦੋਂ ਸ਼ੁਰੂਆਤ ਹੋਈ ਸੀ ਤਾਂ ਉਸ ਸਮੇਂ ਕਿਹੋ ਜਿਹਾ ਇਰਾਦਾ ਸੀ ਬਾਪੂ ਜੀ ਦਾ ਤੇ ਅਖੀਰਲੇ ਸਮੇਂ ਤੱਕ ਕਿਸ ਤਰੀਕੇ ਦੇ ਉਹਨਾਂ ਦੇ ਬੋਲ ਸਨ?
ਦੇਖੋ, ਬਾਪੂ ਜੀ ਦਾ ਜਿਹੜਾ ਇਰਾਦਾ ਸੀਗਾ ਉਹ ਡੇ ਫਸਟ ਤੋਂ ਇੱਕੋ ਹੀ ਰਿਹਾ। ਜਿਹੜਾ ਭੁੱਖ ਹੜਤਾਲ ਸ਼ੁਰੂ ਕਰਨ ਵੇਲੇ ਸੀਗੇ, ਉਸੇ ਇਰਾਦੇ ਦੇ ਨਾਲ ਹੀ ਉਹ ਆਪਦਾ ਜੀਵਨ ਮਤਲਬ ਕੌਮ ਦੇ ਲੇਖੇ ਲਾ ਗਏ। ਉਹ ਇੱਕੋ ਗੱਲ ਕਹਿੰਦੇ ਸੀ ਅੰਤ ਦੇ ਵਿੱਚ, ਮਤਲਬ ਉਹਨਾਂ ਦੀ ਹੈਗੀ ਬਈ ਹਕੂਮਤ ਲਈ ਮੈਂ ਇੰਨਾ ਹੀ ਕਰ ਸਕਿਆ ਤੇ ਇੰਨਾ ਕੁ ਹਿੱਸਾ ਕਬੂਲ ਕਰਿਓ। ਤੇ ਅੰਤ ਉਹ ਇਹ ਕਹਿੰਦੇ ਨੇ ਬਈ ਇਸ ਤਰ੍ਹਾਂ ਦੀਆਂ ਲੜਾਈਆਂ ਦੇ ਵਿੱਚੋਂ ਕੱਢਣਾ ਬੜਾ ਮੁਸ਼ਕਲ ਆ, ਸਾਰਾ ਕੁਝ ਕੌਮ ਦਾ ਨੁਕਸਾਨ ਹੀ ਹੋ ਰਿਹਾ। ਇੱਕੋ ਹੱਲ ਆ ਵੀ ਸਾਨੂੰ ਆਜ਼ਾਦੀ ਚਾਹੀਦੀ ਆ ਤੇ ਸਿੱਖ ਕੌਮ ਆਜ਼ਾਦ ਹੋਣੀ ਚਾਹੀਦੀ ਹੈ ਤੇ ਕੌਮ ਨੂੰ ਆਪਦਾ ਘਰ ਚਾਹੀਦਾ। ਇਹ ਬਾਪੂ ਜੀ ਦੇ ਬੋਲ ਨੇ।
ਇੱਕ ਕੱਲ ਬਿਆਨ ਆਇਆ ਜੀ ਇੱਕ ਲੀਡਰ ਦਾ, ਵੱਡੇ ਆਗੂ ਨੇ, ਸੈਂਟਰ ਦੇ ਵਿੱਚ ਸਰਕਾਰ ਹੈ, ਉਹਨਾਂ ਨੇ ਸੰਕੇਤ ਦਿੱਤੇ ਕਿ ਜੋ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਜਲਦ ਹੋ ਸਕਦੀ ਆ। ਤਾਂ ਲੱਗਦਾ ਕਿ ਇੱਕ ਸੰਘਰਸ਼ ਜਿਹੜਾ ਪੰਜਾਬ ਤੋਂ ਸ਼ੁਰੂ ਹੋਇਆ ਸੀ, ਉਹਦੀ ਆਵਾਜ਼ ਆ ਜਿਹੜੀ ਹੁਣ ਉਹ ਸਰਕਾਰਾਂ ਤੱਕ ਪਹੁੰਚ ਚੁੱਕੀ ਆ। ਬਾਪੂ ਜੀ ਨੇ ਵੱਲੋਂ ਜੋ ਯੋਗਦਾਨ ਪਾਇਆ ਗਿਆ ਉਹ ਵੀ ਇੱਕ ਬਹੁਤ ਵੱਡਾ ਯੋਗਦਾਨ ਮੰਨਦੇ ਹੋ ਜੀ ਇਸ ਨੂੰ?
ਬਿਲਕੁਲ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ। ਹਿੰਦੁਸਤਾਨ ਸਰਕਾਰ ਕੀ, ਵਰਲਡ ਲੈਵਲ ਤੱਕ ਇਹ ਗੱਲ ਗਈ ਆ। ਇਹ ਗੱਲ ਕੋਈ ਇਕੱਲੀ ਪੰਜਾਬ ਜਾਂ ਹਸਨਪੁਰ ਦੀ ਨਹੀਂ ਰਹਿ ਗਈ ਜਾਂ ਇਕੱਲੇ ਬਾਬਾ ਸੂਰਤ ਸਿੰਘ ਦੀ ਨਹੀਂ ਰਹਿ ਗਈ। ਇਹ ਗੱਲ ਅੱਜ ਕੌਮ ਦੀ ਬਣ ਚੱਕੀ ਆ ਤੇ ਬਹੁਤ ਜਲਦੀ ਉਹਨਾਂ ਦੀਆਂ ਰਿਹਾਈਆਂ ਹੋਣਗੀਆਂ।
ਜੀ, ਇੱਕ ਪਿਤਾ ਦੇ ਤੌਰ ਦੇ ਉੱਪਰ ਜੇ ਗੱਲ ਕਰਾਂ ਜੀ, ਤੁਸੀਂ ਬੇਟੇ ਹੋ, ਪਿਤਾ ਜਦੋਂ ਕਹਿੰਦੇ ਜਹਾਨ ਤੋਂ ਜਾਂਦਾ ਜਾਂ ਸਿਰ ਤੋਂ ਪਿਤਾ ਦਾ ਸਾਇਆ ਉੱਠਦਾ ਤਾਂ ਪੁੱਤ ਦੇ ਲਈ ਸਭ ਤੋਂ ਵੱਡਾ ਘਾਟਾ ਹੁੰਦਾ ਜੀ ਉਹ।
ਮੈਂ ਸਮਝਦਾ ਬਈ ਬਾਪੂ ਜੀ ਨੇ ਸਾਨੂੰ ਪੜ੍ਹਾ ਲਿਖਾ ਕੇ ਸਾਰਾ ਕੁਝ ਬੜੀ ਵਧੀਆ ਪਰਵਰਿਸ਼ ਕਰਕੇ, ਪੰਜ ਭੈਣਾਂ ਤੇ ਮੈਂ ਬੇਟਾ ਉਹਨਾਂ ਦਾ, ਤੇ ਸਾਨੂੰ ਆਪਦੇ ਯੋਗ ਕਰਤਾ ਤੇ ਸਾਨੂੰ ਉਹਨਾਂ ਨੇ ਦੁਨਿਆਵੀ ਤੇ ਵਿੱਦਿਆ ਦੀ ਜਿਹੜੀ ਸਕੂਲੀ ਵਿੱਦਿਆ ਉਹ ਇਸ ਤਰ੍ਹਾਂ ਦੀ ਦਿੱਤੀ ਹੋਈ ਆ ਵੀ ਘਾਟਾ ਤਾਂ ਮਹਿਸੂਸ ਹੋਣਾ ਹੀ ਸੀ। ਪਰ ਅਸੀਂ 6 ਭੈਣ ਭਰਾ ਇਹ ਸੋਚਦੇ ਆ ਬਈ ਈਵਨ ਬੱਚੇ ਗਾਹਾਂ, ਇਹ ਬਾਪੂ ਜੀ ਦਾ ਪੋਤਾ ਤੇ ਇੱਕ ਵੱਡਾ ਇਦੋਂ ਉਹ ਅਮਰੀਕਾ, ਉਹ ਜੌਬ ਕਰਕੇ ਆ ਨਹੀਂ ਸਕਿਆ, ਤੇ ਇਹ ਦੋਨੇ ਵੀ ਅਸੀਂ ਸਾਰੇ ਇਹ ਸੋਚਦੇ ਆ ਬਈ ਕੌਮ ਨੂੰ ਘਾਟਾ ਜਿਹੜਾ ਮਤਲਬ ਕਹਿ ਵੀ ਸਕਦੇ ਆ, ਪਰ ਦੂਜੇ ਪਾਸੇ ਕੌਮ ਨੂੰ ਮਾਣ ਵੀ ਹੋਣਾ ਚਾਹੀਦਾ ਵੀ ਇੱਕ ਬੰਦਾ ਜੋ ਗੱਲ ਸ਼ੁਰੂ ਕੀਤੀ ਸੀ ਉਸ ਗੱਲ ਦੇ ਨਾਲ ਆਪਦੇ ਆਖਰੀ ਸਾਹ ਪੂਰੇ ਕਰ ਗਿਆ।
ਜੀ ਬਾਪੂ, ਜੇਕਰ ਬਾਪੂ ਜੀ ਉਹਨਾਂ ਦੇ ਸੰਘਰਸ਼ ਦੀ ਗੱਲ ਕਰਾਂ ਜੀ, ਜਦੋਂ ਇੰਡੀਆ ਦੇ ਵਿੱਚ ਰਹੇ, ਪੰਜਾਬ ਦੇ ਵਿੱਚ ਰਹੇ, ਤਾਂ 8 ਸਾਲ ਦਾ ਉਹ ਸਮਾਂ ਕਿਹੋ ਜਿਹਾ ਰਿਹਾ ਜਦੋਂ ਮਰਨ ਵਰਤ ਦੇ ਉੱਪਰ ਸਨ?
ਦੇਖੋ, ਉਹ ਤਾਂ ਬੜਾ ਭਿਆਨਕ ਤੇ ਦੁਖਦਾਈ ਸਮਾਂ ਸੀ। ਆਪਾਂ ਦੇਖਦੇ ਹਾਂ ਕਿਵੇਂ ਉਹ ਆਪਦੀਆਂ ਨਾਲੀਆਂ ਸੀ ਜਿਹੜੀਆਂ ਉਹ ਕੱਢ ਕੱਢ ਸਿੱਟਦੇ ਸੀ, ਸਾਰਾ ਕੁਝ ਕਰਦੇ ਸੀਗੇ ਤੇ ਬੜਾ ਕਸ਼ਟ ਸੀ। ਦੇਖੋ, ਹਿੰਦ ਸਰਕਾਰ ਦੇ ਨਾਲ ਪੰਗਾ ਲੈਣਾ ਕੋਈ ਸੌਖੀ ਗੱਲ ਨਹੀਂ ਸੀ। ਉਹਨਾਂ ਨੇ ਟੱਕਰ ਲਈ। ਉਹ ਇਹੀ ਕਹਿੰਦੇ ਨੇ, ਫਿਰ ਮੈਂ ਕਹਿ ਦਿਆਂ ਵੀ ਜੋ ਮੈਂ ਕਰ ਸਕਿਆ ਐਡੀ ਵੱਡੀ ਉਹਦੇ ਨਾਲ ਸਰਕਾਰ ਦੇ ਨਾਲ ਟੱਕਰ ਲੈ ਕੇ ਉਹਨੂੰ ਕਬੂਲ ਕਰਿਓ।
ਜੀ, ਆਖਰੀ ਸਵਾਲ ਹੈ ਜੀ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਅੱਜ ਵੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚ ਰਹੀ ਹੈ ਜੀ। ਅਜੇ ਸ਼ੁਰੂਆਤ ਆ ਸਮਾਗਮ ਦੀ, ਤਾਂ ਹੁਣ ਤੋਂ ਹੀ ਵੱਡੀ ਗਿਣਤੀ ਸੰਗਤ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ।
ਦੇਖੋ, ਸੰਗਤ ਨੂੰ ਸੰਕੇਤ ਕੋਈ ਵੀ ਸੰਦੇਸ਼ ਮੈਂ ਨਹੀਂ ਦੇ ਸਕਦਾ, ਕਿਉਂਕਿ ਜਿਹੜੇ ਕੌਮੀ ਲੀਡਰ ਇੱਥੇ ਸਾਰੇ ਹੀ ਸ਼੍ਰੋਮਣੀ ਕਮੇਟੀ ਦੇ ਤੇ ਵੱਖ-ਵੱਖ ਜਥੇਬੰਦੀਆਂ ਦੇ ਸਾਰੇ ਵੱਡੇ ਵੱਡੇ ਇੱਥੇ ਲੀਡਰ ਆਏ ਹੋਏ ਨੇ, ਉਹ ਅੱਜ ਕੌਮ ਨੂੰ ਕੋਈ ਸੁਨੇਹਾ ਦੇਣਗੇ। ਅਸੀਂ ਪਰਿਵਾਰ ਜਿਹੜਾ ਸੁਨੇਹਾ ਅੱਜ ਇੱਥੋਂ ਲੀਡਰ ਦੇਣਗੇ, ਪਰਿਵਾਰ ਉਹਨਾਂ ਦੇ ਨਾਲ ਰਲ ਕੇ ਚੱਲੂਗਾ ਤੇ ਬਾਪੂ ਜੀ ਦੇ ਕਹੇ ਬੋਲਾਂ ਨੂੰ ਪੁਗਾਉਣ ਦੀ ਸਿਰ ਤੋੜ ਕੋਸ਼ਿਸ਼ ਕਰੂਗਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਬੇਟੇ ਅਤੇ ਉਹਨਾਂ ਦੇ ਪੋਤੇ ਸਨ, ਜਿਨ੍ਹਾਂ ਦੇ ਵੱਲੋਂ ਬਾਪੂ ਜੀ ਦੇ ਜੀਵਨ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ, Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦੁਲੇ। ਇਸ ਸਮੇਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਸਨਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਾਪੂ ਸੂਰਤ ਸਿੰਘ ਖਾਲਸਾ ਜੀ ਦੀ ਅੰਤਿਮ ਅਰਦਾਸ ਹੋ ਰਹੀ ਹੈ। ਤਾਂ ਇਸ ਸਮੇਂ ਮੇਰੇ ਨਾਲ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਬੇਟੇ ਨੇ ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਜੋ ਅੰਤਿਮ ਅਰਦਾਸ ਹੋ ਰਹੀ ਹੈ ਉਹਦੇ ਬਾਰੇ ਜਾਣਕਾਰੀ ਲੈਣਾ ਚਾਹੂੰਗਾ ਜੀ ਕਿ ਕਿੰਨੇ ਕੁ ਵਜੇ ਤੱਕ ਦਾ ਇਹ ਸਮਾਗਮ ਰਹੇਗਾ ਤੇ ਅਰਦਾਸ ਹੈ ਜੋ ਉਹ ਕਿੰਨੇ ਵਜੇ ਹੋਏਗੀ ਜੀ?
ਅੱਜ ਪਿੰਡ ਹਸਨਪੁਰ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਦੇ ਹਾਂ ਅੱਜ ਪ੍ਰੋਗਰਾਮ ਕਰ ਰਹੇ ਹਾਂ। ਜਿਹੜੀ ਇਹਨਾਂ ਦੀ ਅੰਤਮ ਅਰਦਾਸ ਸੀ ਉਹ ਕੈਲੀਫੋਰਨੀਆ ਦੇ ਵਿੱਚ 26 ਜਨਵਰੀ ਨੂੰ ਹੋ ਚੁੱਕੀ ਆ। ਅੱਜ ਦਾ ਸ਼ਰਧਾਂਜਲੀ ਪ੍ਰੋਗਰਾਮ ਆ ਤੇ ਇਹ ਸਾਰੇ ਨਗਰ ਨਿਵਾਸੀ, ਇਲਾਕੇ ਨਿਵਾਸੀ ਤੇ ਸਮੂਹ ਜਥੇਬੰਦੀਆਂ ਵੱਲੋਂ ਰਲ ਕੇ ਮਨਾਇਆ ਜਾ ਰਿਹਾ। ਤੇ ਬਸ ਇਹ ਤੋਂ ਬਾਅਦ ਅਸੀਂ ਬਾਪੂ ਜੀ ਦੀਆਂ ਅਸਥੀਆਂ ਨੂੰ ਲੈ ਕੇ ਕੀਰਤਪੁਰ।
ਜੇਕਰ ਅੱਜ ਦੀ ਗੱਲ ਕਰੀਏ ਜੀ, ਜਿਸ ਤਰ੍ਹਾਂ ਅਰਸਾ ਰਿਹਾ ਵਾ, ਉਹਨਾਂ ਨੇ ਜੋ ਮਰਨ ਵਰਤ ਰੱਖਿਆ ਸੀਗਾ ਤਾਂ ਤਕਰੀਬਨ ਮੇਰੇ ਖਿਆਲ ਨਾਲ 8 ਸਾਲ ਦਾ ਉਹ ਸਮਾਂ ਰਿਹਾ ਜੀ। ਉਹ ਸਮੇਂ ਦੀ ਜੇਕਰ ਗੱਲ ਕਰੀਏ, ਜਦੋਂ ਸ਼ੁਰੂਆਤ ਹੋਈ ਸੀ ਤਾਂ ਉਸ ਸਮੇਂ ਕਿਹੋ ਜਿਹਾ ਇਰਾਦਾ ਸੀ ਬਾਪੂ ਜੀ ਦਾ ਤੇ ਅਖੀਰਲੇ ਸਮੇਂ ਤੱਕ ਕਿਸ ਤਰੀਕੇ ਦੇ ਉਹਨਾਂ ਦੇ ਬੋਲ ਸਨ?
ਦੇਖੋ, ਬਾਪੂ ਜੀ ਦਾ ਜਿਹੜਾ ਇਰਾਦਾ ਸੀਗਾ ਉਹ ਡੇ ਫਸਟ ਤੋਂ ਇੱਕੋ ਹੀ ਰਿਹਾ। ਜਿਹੜਾ ਭੁੱਖ ਹੜਤਾਲ ਸ਼ੁਰੂ ਕਰਨ ਵੇਲੇ ਸੀਗੇ ਉਸੇ ਇਰਾਦੇ ਦੇ ਨਾਲ ਹੀ ਉਹ ਆਪਦਾ ਜੀਵਨ ਮਤਲਬ ਕੌਮ ਦੇ ਲੇਖੇ ਲਾ ਗਏ। ਉਹ ਇੱਕੋ ਗੱਲ ਕਹਿੰਦੇ ਸੀ ਅੰਤ ਦੇ ਵਿੱਚ, ਮਤਲਬ ਉਹਨਾਂ ਦੀ ਹੈਗੀ ਬਈ ਹਕੂਮਤ ਲਈ ਮੈਂ ਇੰਨਾ ਹੀ ਕਰ ਸਕਿਆ ਤੇ ਇੰਨਾ ਕੁ ਹਿੱਸਾ ਕਬੂਲ ਕਰਿਓ। ਤੇ ਅੰਤ ਉਹ ਇਹ ਕਹਿੰਦੇ ਨੇ ਬਈ ਇਸ ਤਰ੍ਹਾਂ ਦੀਆਂ ਲੜਾਈਆਂ ਦੇ ਵਿੱਚੋਂ ਕੱਢਣਾ ਬੜਾ ਮੁਸ਼ਕਲ ਆ, ਸਾਰਾ ਕੁਝ ਕੌਮ ਦਾ ਨੁਕਸਾਨ ਹੀ ਹੋ ਰਿਹਾ। ਇੱਕੋ ਹੱਲ ਆ ਵੀ ਸਾਨੂੰ ਆਜ਼ਾਦੀ ਚਾਹੀਦੀ ਆ ਤੇ ਸਿੱਖ ਕੌਮ ਆਜ਼ਾਦ ਹੋਣੀ ਚਾਹੀਦੀ ਹੈ ਤੇ ਕੌਮ ਨੂੰ ਆਪਦਾ ਘਰ ਚਾਹੀਦਾ। ਇਹ ਬਾਪੂ ਜੀ ਦੇ ਬੋਲ ਨੇ।
ਇੱਕ ਕੱਲ ਬਿਆਨ ਆਇਆ ਜੀ ਇੱਕ ਲੀਡਰ ਦਾ, ਵੱਡੇ ਆਗੂ ਨੇ, ਸੈਂਟਰ ਦੇ ਵਿੱਚ ਸਰਕਾਰ ਹੈ, ਉਹਨਾਂ ਨੇ ਸੰਕੇਤ ਦਿੱਤੇ ਕਿ ਜੋ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਜਲਦ ਹੋ ਸਕਦੀ ਆ। ਤਾਂ ਲੱਗਦਾ ਕਿ ਇੱਕ ਸੰਘਰਸ਼ ਜਿਹੜਾ ਪੰਜਾਬ ਤੋਂ ਸ਼ੁਰੂ ਹੋਇਆ ਸੀ ਉਹਦੀ ਆਵਾਜ਼ ਆ ਜਿਹੜੀ ਹੁਣ ਉਹ ਸਰਕਾਰਾਂ ਤੱਕ ਪਹੁੰਚ ਚੁੱਕੀ ਆ। ਬਾਪੂ ਜੀ ਨੇ ਵੱਲੋਂ ਜੋ ਯੋਗਦਾਨ ਪਾਇਆ ਗਿਆ ਉਹ ਵੀ ਇੱਕ ਬਹੁਤ ਵੱਡਾ ਯੋਗਦਾਨ ਮੰਨਦੇ ਹੋ ਜੀ ਉਸ ਨੂੰ?
ਬਿਲਕੁਲ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ। ਹਿੰਦੁਸਤਾਨ ਸਰਕਾਰ ਕੀ ਵਰਲਡ ਲੈਵਲ ਤੱਕ ਇਹ ਗੱਲ ਗਈ ਆ। ਇਹ ਗੱਲ ਕੋਈ ਇਕੱਲੀ ਪੰਜਾਬ ਜਾਂ ਹਸਨਪੁਰ ਦੀ ਨਹੀਂ ਰਹਿ ਗਈ ਜਾਂ ਇਕੱਲੇ ਬਾਬਾ ਸੂਰਤ ਸਿੰਘ ਦੀ ਨਹੀਂ ਰਹਿ ਗਈ। ਇਹ ਗੱਲ ਅੱਜ ਕੌਮ ਦੀ ਬਣ ਚੱਕੀ ਆ ਤੇ ਬਹੁਤ ਜਲਦੀ ਉਹਨਾਂ ਦੀਆਂ ਰਿਹਾਈਆਂ ਹੋਣਗੀਆਂ।
ਜੀ, ਇੱਕ ਪਿਤਾ ਦੇ ਤੌਰ ਦੇ ਉੱਪਰ ਜੇ ਗੱਲ ਕਰਾਂ ਜੀ, ਤੁਸੀਂ ਬੇਟੇ ਹੋ, ਪਿਤਾ ਜਦੋਂ ਕਹਿੰਦੇ ਜਹਾਨ ਤੋਂ ਜਾਂਦਾ ਜਾਂ ਸਿਰ ਤੋਂ ਪਿਤਾ ਦਾ ਸਾਇਆ ਉੱਠਦਾ ਤਾਂ ਪੁੱਤ ਦੇ ਲਈ ਸਭ ਤੋਂ ਵੱਡਾ ਘਾਟਾ ਹੁੰਦਾ ਜੀ ਉਹ।
ਮੈਂ ਸਮਝਦਾ ਬਈ ਬਾਪੂ ਜੀ ਨੇ ਸਾਨੂੰ ਪੜ੍ਹਾ ਲਿਖਾ ਕੇ ਸਾਰਾ ਕੁਝ ਬੜੀ ਵਧੀਆ ਪਰਵਰਿਸ਼ ਕਰਕੇ ਪੰਜ ਭੈਣਾਂ ਤੇ ਮੈਂ ਬੇਟਾ ਉਹਨਾਂ ਦਾ, ਤੇ ਸਾਨੂੰ ਆਪਦੇ ਯੋਗ ਕਰਤਾ ਤੇ ਸਾਨੂੰ ਉਹਨਾਂ ਨੇ ਦੁਨਿਆਵੀ ਤੇ ਵਿੱਦਿਆ ਦੀ ਜਿਹੜੀ ਸਕੂਲੀ ਵਿੱਦਿਆ ਉਹ ਇਸ ਤਰ੍ਹਾਂ ਦੀ ਦਿੱਤੀ ਹੋਈ ਆ ਵੀ ਘਾਟਾ ਤਾਂ ਮਹਿਸੂਸ ਹੋਣਾ ਹੀ ਸੀ। ਪਰ ਅਸੀਂ 6 ਭੈਣ ਭਰਾ ਇਹ ਸੋਚਦੇ ਆ ਬਈ ਈਵਨ ਬੱਚੇ ਗਾਹਾਂ ਬਾਪੂ ਜੀ ਦਾ ਪੋਤਾ ਤੇ ਇੱਕ ਵੱਡਾ ਇਦੋਂ ਉਹ ਅਮਰੀਕਾ ਉਹ ਜੌਬ ਕਰਕੇ ਆ ਨਹੀਂ ਸਕਿਆ, ਤੇ ਇਹ ਦੋਨੇ ਵੀ ਅਸੀਂ ਸਾਰੇ ਇਹ ਸੋਚਦੇ ਆ ਬਈ ਕੌਮ ਨੂੰ ਘਾਟਾ ਜਿਹੜਾ ਮਤਲਬ ਕਹਿ ਵੀ ਸਕਦੇ ਆ, ਪਰ ਦੂਜੇ ਪਾਸੇ ਕੌਮ ਨੂੰ ਮਾਣ ਵੀ ਹੋਣਾ ਚਾਹੀਦਾ ਵੀ ਇੱਕ ਬੰਦਾ ਜੋ ਗੱਲ ਸ਼ੁਰੂ ਕੀਤੀ ਸੀ ਉਸ ਗੱਲ ਦੇ ਨਾਲ ਆਪਦੇ ਆਖਰੀ ਸਾਹ ਪੂਰੇ ਕਰ ਗਿਆ।
ਜੀ ਬਾਪੂ, ਜੇਕਰ ਬਾਪੂ ਜੀ ਉਹਨਾਂ ਦੇ ਸੰਘਰਸ਼ ਦੀ ਗੱਲ ਕਰਾਂ ਜੀ, ਜਦੋਂ ਇੰਡੀਆ ਦੇ ਵਿੱਚ ਰਹੇ, ਪੰਜਾਬ ਦੇ ਵਿੱਚ ਰਹੇ, ਤਾਂ 8 ਸਾਲ ਦਾ ਉਹ ਸਮਾਂ ਕਿਹੋ ਜਿਹਾ ਰਿਹਾ ਜਦੋਂ ਮਰਨ ਵਰਤ ਦੇ ਉੱਪਰ ਸਨ?
ਦੇਖੋ, ਉਹ ਤਾਂ ਬੜਾ ਭਿਆਨਕ ਤੇ ਦੁਖਦਾਈ ਸਮਾਂ ਸੀ। ਆਪਾਂ ਦੇਖਦੇ ਹਾਂ ਕਿਵੇਂ ਉਹ ਆਪਦੀਆਂ ਨਾਲੀਆਂ ਸੀ ਜਿਹੜੀਆਂ ਉਹ ਕੱਢ ਕੱਢ ਸਿੱਟਦੇ ਸੀ, ਸਾਰਾ ਕੁਝ ਕਰਦੇ ਸੀਗੇ ਤੇ ਬੜਾ ਕਸ਼ਟ ਸੀ। ਦੇਖੋ, ਹਿੰਦ ਸਰਕਾਰ ਦੇ ਨਾਲ ਪੰਗਾ ਲੈਣਾ ਕੋਈ ਸੌਖੀ ਗੱਲ ਨਹੀਂ ਸੀ। ਉਹਨਾਂ ਨੇ ਟੱਕਰ ਲਈ। ਉਹ ਇਹੀ ਕਹਿੰਦੇ ਨੇ, ਫਿਰ ਮੈਂ ਕਹਿ ਦਿਆਂ ਵੀ ਜੋ ਮੈਂ ਕਰ ਸਕਿਆ ਐਡੀ ਵੱਡੀ ਉਹਦੇ ਨਾਲ ਸਰਕਾਰ ਦੇ ਨਾਲ ਟੱਕਰ ਲੈ ਕੇ ਉਹਨੂੰ ਕਬੂਲ ਕਰਿਓ।
ਜੀ ਆਖਰੀ ਸਵਾਲ ਹੈ ਜੀ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਅੱਜ ਵੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚ ਰਹੀ ਹੈ ਜੀ। ਅਜੇ ਸ਼ੁਰੂਆਤ ਆ ਸਮਾਗਮ ਦੀ, ਤਾਂ ਹੁਣ ਤੋਂ ਹੀ ਵੱਡੀ ਗਿਣਤੀ ਸੰਗਤ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ।
ਦੇਖੋ, ਸੰਗਤ ਨੂੰ ਸੰਕੇਤ ਕੋਈ ਵੀ ਸੰਦੇਸ਼ ਮੈਂ ਨਹੀਂ ਦੇ ਸਕਦਾ, ਕਿਉਂਕਿ ਜਿਹੜੇ ਕੌਮੀ ਲੀਡਰ ਇੱਥੇ ਸਾਰੇ ਹੀ ਸ਼੍ਰੋਮਣੀ ਕਮੇਟੀ ਦੇ ਤੇ ਵੱਖ-ਵੱਖ ਜਥੇਬੰਦੀਆਂ ਦੇ ਸਾਰੇ ਵੱਡੇ ਵੱਡੇ ਇੱਥੇ ਲੀਡਰ ਆਏ ਹੋਏ ਨੇ, ਉਹ ਅੱਜ ਕੌਮ ਨੂੰ ਕੋਈ ਸੁਨੇਹਾ ਦੇਣਗੇ। ਅਸੀਂ ਪਰਿਵਾਰ ਜਿਹੜਾ ਸੁਨੇਹਾ ਅੱਜ ਇੱਥੋਂ ਲੀਡਰ ਦੇਣਗੇ, ਪਰਿਵਾਰ ਉਹਨਾਂ ਦੇ ਨਾਲ ਰਲ ਕੇ ਚੱਲੂਗਾ ਤੇ ਬਾਪੂ ਜੀ ਦੇ ਕਹੇ ਬੋਲਾਂ ਨੂੰ ਪੁਗਾਉਣ ਦੀ ਸਿਰ ਤੋੜ ਕੋਸ਼ਿਸ਼ ਕਰੂਗਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਬੇਟੇ ਅਤੇ ਉਹਨਾਂ ਦੇ ਪੋਤੇ ਸਨ ਜਿਨ੍ਹਾਂ ਦੇ ਵੱਲੋਂ ਬਾਪੂ ਜੀ ਦੇ ਜੀਵਨ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ, Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦੁਲੇ। ਇਸ ਸਮੇਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਸਨਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਾਪੂ ਸੂਰਤ ਸਿੰਘ ਖਾਲਸਾ ਜੀ ਦੀ ਅੰਤਿਮ ਅਰਦਾਸ ਹੋ ਰਹੀ ਹੈ। ਤੇ ਇਸ ਸਮੇਂ ਮੇਰੇ ਨਾਲ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਬੇਟੇ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਜੋ ਅੰਤਿਮ ਅਰਦਾਸ ਹੋ ਰਹੀ ਹੈ ਉਹਦੇ ਬਾਰੇ ਜਾਣਕਾਰੀ ਲੈਣਾ ਚਾਹੂੰਗਾ ਜੀ ਕਿ ਕਿੰਨੇ ਕੁ ਵਜੇ ਤੱਕ ਦਾ ਇਹ ਸਮਾਗਮ ਰਹੇਗਾ ਤੇ ਅਰਦਾਸ ਹੈ ਜੋ ਉਹ ਕਿੰਨੇ ਵਜੇ ਹੋਏਗੀ ਜੀ?
ਅੱਜ ਪਿੰਡ ਹਸਨਪੁਰ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਦੇ ਹਾਂ ਅੱਜ ਪ੍ਰੋਗਰਾਮ ਕਰ ਰਹੇ ਹਾਂ। ਜਿਹੜੀ ਇਹਨਾਂ ਦੀ ਅੰਤਮ ਅਰਦਾਸ ਸੀ ਉਹ ਕੈਲੀਫੋਰਨੀਆ ਦੇ ਵਿੱਚ 26 ਜਨਵਰੀ ਨੂੰ ਹੋ ਚੁੱਕੀ ਆ। ਅੱਜ ਦਾ ਸ਼ਰਧਾਂਜਲੀ ਪ੍ਰੋਗਰਾਮ ਆ ਤੇ ਇਹ ਸਾਰੇ ਨਗਰ ਨਿਵਾਸੀ, ਇਲਾਕੇ ਨਿਵਾਸੀ ਤੇ ਸਮੂਹ ਜਥੇਬੰਦੀਆਂ ਵੱਲੋਂ ਰਲ ਕੇ ਮਨਾਇਆ ਜਾ ਰਿਹਾ। ਤੇ ਬਸ ਇਹ ਤੋਂ ਬਾਅਦ ਅਸੀਂ ਬਾਪੂ ਜੀ ਦੀਆਂ ਅਸਥੀਆਂ ਨੂੰ ਲੈ ਕੇ ਕੀਰਤਪੁਰ।
ਜੇਕਰ ਅੱਜ ਦੀ ਗੱਲ ਕਰੀਏ ਜੀ, ਜਿਸ ਤਰ੍ਹਾਂ ਅਰਸਾ ਰਿਹਾ ਵਾ, ਉਹਨਾਂ ਨੇ ਜੋ ਮਰਨ ਵਰਤ ਰੱਖਿਆ ਸੀਗਾ ਤਾਂ ਤਕਰੀਬਨ ਮੇਰੇ ਖਿਆਲ ਨਾਲ 8 ਸਾਲ ਦਾ ਉਹ ਸਮਾਂ ਰਿਹਾ ਜੀ। ਉਹ ਸਮੇਂ ਦੀ ਜੇਕਰ ਗੱਲ ਕਰੀਏ, ਜਦੋਂ ਸ਼ੁਰੂਆਤ ਹੋਈ ਸੀ ਤਾਂ ਉਸ ਸਮੇਂ ਕਿਹੋ ਜਿਹਾ ਇਰਾਦਾ ਸੀ ਬਾਪੂ ਜੀ ਦਾ ਤੇ ਅਖੀਰਲੇ ਸਮੇਂ ਤੱਕ ਕਿਸ ਤਰੀਕੇ ਦੇ ਉਹਨਾਂ ਦੇ ਬੋਲ ਸਨ?
ਦੇਖੋ, ਬਾਪੂ ਜੀ ਦਾ ਜਿਹੜਾ ਇਰਾਦਾ ਸੀਗਾ ਉਹ ਡੇ ਫਸਟ ਤੋਂ ਇੱਕੋ ਹੀ ਰਿਹਾ। ਜਿਹੜਾ ਭੁੱਖ ਹੜਤਾਲ ਸ਼ੁਰੂ ਕਰਨ ਵੇਲੇ ਸੀਗੇ, ਉਸੇ ਇਰਾਦੇ ਦੇ ਨਾਲ ਹੀ ਉਹ ਆਪਦਾ ਜੀਵਨ ਮਤਲਬ ਕੌਮ ਦੇ ਲੇਖੇ ਲਾ ਗਏ। ਉਹ ਇੱਕੋ ਗੱਲ ਕਹਿੰਦੇ ਸੀ ਅੰਤ ਦੇ ਵਿੱਚ, ਮਤਲਬ ਉਹਨਾਂ ਦੀ ਹੈਗੀ ਬਈ ਹਕੂਮਤ ਲਈ ਮੈਂ ਇੰਨਾ ਹੀ ਕਰ ਸਕਿਆ ਤੇ ਇੰਨਾ ਕੁ ਹਿੱਸਾ ਕਬੂਲ ਕਰਿਓ। ਤੇ ਅੰਤ ਉਹ ਇਹ ਕਹਿੰਦੇ ਨੇ ਬਈ ਇਸ ਤਰ੍ਹਾਂ ਦੀਆਂ ਲੜਾਈਆਂ ਦੇ ਵਿੱਚੋਂ ਕੱਢਣਾ ਬੜਾ ਮੁਸ਼ਕਲ ਆ। ਸਾਰਾ ਕੁਝ ਕੌਮ ਦਾ ਨੁਕਸਾਨ ਹੀ ਹੋ ਰਿਹਾ। ਇੱਕੋ ਹੱਲ ਆ ਵੀ ਸਾਨੂੰ ਆਜ਼ਾਦੀ ਚਾਹੀਦੀ ਆ ਤੇ ਸਿੱਖ ਕੌਮ ਆਜ਼ਾਦ ਹੋਣੀ ਚਾਹੀਦੀ ਹੈ ਤੇ ਕੌਮ ਨੂੰ ਆਪਦਾ ਘਰ ਚਾਹੀਦਾ। ਇਹ ਬਾਪੂ ਜੀ ਦੇ ਬੋਲ ਨੇ।
ਇੱਕ ਕੱਲ ਬਿਆਨ ਆਇਆ ਜੀ ਇੱਕ ਲੀਡਰ ਦਾ, ਵੱਡੇ ਆਗੂ ਨੇ, ਸੈਂਟਰ ਦੇ ਵਿੱਚ ਸਰਕਾਰ ਹੈ, ਉਹਨਾਂ ਨੇ ਸੰਕੇਤ ਦਿੱਤਿਆ ਕਿ ਜੋ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਜਲਦ ਹੋ ਸਕਦੀ ਆ। ਤਾਂ ਲੱਗਦਾ ਕਿ ਇੱਕ ਸੰਘਰਸ਼ ਜਿਹੜਾ ਪੰਜਾਬ ਤੋਂ ਸ਼ੁਰੂ ਹੋਇਆ ਸੀ, ਉਹਦੀ ਆਵਾਜ਼ ਆ ਜਿਹੜੀ ਹੁਣ ਉਹ ਸਰਕਾਰਾਂ ਤੱਕ ਪਹੁੰਚ ਚੁੱਕੀ ਆ। ਬਾਪੂ ਜੀ ਨੇ ਵੱਲੋਂ ਜੋ ਯੋਗਦਾਨ ਪਾਇਆ ਗਿਆ, ਉਹ ਵੀ ਇੱਕ ਬਹੁਤ ਵੱਡਾ ਯੋਗਦਾਨ ਮੰਨਦੇ ਹੋ ਜੀ ਉਸ ਨੂੰ?
ਬਿਲਕੁਲ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ। ਹਿੰਦੁਸਤਾਨ ਸਰਕਾਰ ਕੀ, ਵਰਲਡ ਲੈਵਲ ਤੱਕ ਇਹ ਗੱਲ ਗਈ ਆ। ਇਹ ਗੱਲ ਕੋਈ ਇਕੱਲੀ ਪੰਜਾਬ ਜਾਂ ਹਸਨਪੁਰ ਦੀ ਨਹੀਂ ਰਹਿ ਗਈ ਜਾਂ ਇਕੱਲੇ ਬਾਬਾ ਸੂਰਤ ਸਿੰਘ ਦੀ ਨਹੀਂ ਰਹਿ ਗਈ। ਇਹ ਗੱਲ ਅੱਜ ਕੌਮ ਦੀ ਬਣ ਚੱਕੀ ਆ ਤੇ ਬਹੁਤ ਜਲਦੀ ਉਹਨਾਂ ਦੀਆਂ ਰਿਹਾਈਆਂ ਹੋਣਗੀਆਂ।
ਇੱਕ ਪਿਤਾ ਦੇ ਤੌਰ ਦੇ ਉੱਪਰ ਜੇ ਗੱਲ ਕਰਾਂ ਜੀ, ਤੁਸੀਂ ਬੇਟੇ ਹੋ, ਪਿਤਾ ਜਦੋਂ ਕਹਿੰਦੇ ਜਹਾਨ ਤੋਂ ਜਾਂਦਾ ਜਾਂ ਸਿਰ ਤੋਂ ਪਿਤਾ ਦਾ ਸਾਇਆ ਉੱਠਦਾ ਤਾਂ ਪੁੱਤ ਦੇ ਲਈ ਸਭ ਤੋਂ ਵੱਡਾ ਘਾਟਾ ਹੁੰਦਾ ਜੀ ਉਹ।
ਮੈਂ ਸਮਝਦਾ ਬਈ ਬਾਪੂ ਜੀ ਨੇ ਸਾਨੂੰ ਪੜ੍ਹਾ ਲਿਖਾ ਕੇ ਸਾਰਾ ਕੁਝ ਬੜੀ ਵਧੀਆ ਪਰਵਰਿਸ਼ ਕਰਕੇ, ਪੰਜ ਭੈਣਾਂ ਤੇ ਮੈਂ ਬੇਟਾ ਉਹਨਾਂ ਦਾ, ਤੇ ਸਾਨੂੰ ਆਪਦੇ ਯੋਗ ਕਰਤਾ ਤੇ ਸਾਨੂੰ ਉਹਨਾਂ ਨੇ ਦੁਨਿਆਵੀ ਤੇ ਵਿੱਦਿਆ ਦੀ ਜਿਹੜੀ ਸਕੂਲੀ ਵਿੱਦਿਆ ਉਹ ਇਸ ਤਰ੍ਹਾਂ ਦੀ ਦਿੱਤੀ ਹੋਈ ਆ ਵੀ ਘਾਟਾ ਤਾਂ ਮਹਿਸੂਸ ਹੋਣਾ ਹੀ ਸੀ। ਪਰ ਅਸੀਂ 6 ਭੈਣ ਭਰਾ ਇਹ ਸੋਚਦੇ ਆ ਬਈ ਈਵਨ ਬੱਚੇ ਗਾਹਾਂ, ਇਹ ਬਾਪੂ ਜੀ ਦਾ ਪੋਤਾ ਤੇ ਇੱਕ ਵੱਡਾ ਇਦੋਂ ਉਹ ਅਮਰੀਕਾ, ਉਹ ਜੌਬ ਕਰਕੇ ਆ ਨਹੀਂ ਸਕਿਆ, ਤੇ ਇਹ ਦੋਨੇ ਵੀ ਅਸੀਂ ਸਾਰੇ ਇਹ ਸੋਚਦੇ ਆ ਬਈ ਕੌਮ ਨੂੰ ਘਾਟਾ ਜਿਹੜਾ ਮਤਲਬ ਕਹਿ ਵੀ ਸਕਦੇ ਆ, ਪਰ ਦੂਜੇ ਪਾਸੇ ਕੌਮ ਨੂੰ ਮਾਣ ਵੀ ਹੋਣਾ ਚਾਹੀਦਾ ਵੀ ਇੱਕ ਬੰਦਾ ਜੋ ਗੱਲ ਸ਼ੁਰੂ ਕੀਤੀ ਸੀ ਉਸ ਗੱਲ ਦੇ ਨਾਲ ਆਪਦੇ ਆਖਰੀ ਸਾਹ ਪੂਰੇ ਕਰ ਗਿਆ।
ਜੀ ਬਾਪੂ, ਜੇਕਰ ਬਾਪੂ ਜੀ ਉਹਨਾਂ ਦੇ ਸੰਘਰਸ਼ ਦੀ ਗੱਲ ਕਰਾਂ ਜੀ, ਜਦੋਂ ਇੰਡੀਆ ਦੇ ਵਿੱਚ ਰਹੇ, ਪੰਜਾਬ ਦੇ ਵਿੱਚ ਰਹੇ, ਤਾਂ 8 ਸਾਲ ਦਾ ਉਹ ਸਮਾਂ ਕਿਹੋ ਜਿਹਾ ਰਿਹਾ ਜਦੋਂ ਮਰਨ ਵਰਤ ਦੇ ਉੱਪਰ ਸਨ?
ਦੇਖੋ, ਉਹ ਤਾਂ ਬੜਾ ਭਿਆਨਕ ਤੇ ਦੁਖਦਾਈ ਸਮਾਂ ਸੀ। ਆਪਾਂ ਦੇਖਦੇ ਹਾਂ ਕਿਵੇਂ ਉਹ ਆਪਦੀਆਂ ਨਾਲੀਆਂ ਸੀ ਜਿਹੜੀਆਂ ਉਹ ਕੱਢ ਕੱਢ ਸਿੱਟਦੇ ਸੀ, ਸਾਰਾ ਕੁਝ ਕਰਦੇ ਸੀਗੇ ਤੇ ਬੜਾ ਕਸ਼ਟ ਸੀ। ਦੇਖੋ, ਹਿੰਦ ਸਰਕਾਰ ਦੇ ਨਾਲ ਪੰਗਾ ਲੈਣਾ ਕੋਈ ਸੌਖੀ ਗੱਲ ਨਹੀਂ ਸੀ। ਉਹਨਾਂ ਨੇ ਟੱਕਰ ਲਈ। ਉਹ ਇਹੀ ਕਹਿੰਦੇ ਨੇ, ਫਿਰ ਮੈਂ ਕਹਿ ਦਿਆਂ ਵੀ ਜੋ ਮੈਂ ਕਰ ਸਕਿਆ ਐਡੀ ਵੱਡੀ ਉਹਦੇ ਨਾਲ ਸਰਕਾਰ ਦੇ ਨਾਲ ਟੱਕਰ ਲੈ ਕੇ ਉਹਨੂੰ ਕਬੂਲ ਕਰਿਓ।
ਜੀ, ਆਖਰੀ ਸਵਾਲ ਹੈ ਜੀ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਅੱਜ ਵੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚ ਰਹੀ ਹੈ ਜੀ। ਅਜੇ ਸ਼ੁਰੂਆਤ ਆ ਸਮਾਗਮ ਦੀ, ਤਾਂ ਹੁਣ ਤੋਂ ਹੀ ਵੱਡੀ ਗਿਣਤੀ ਸੰਗਤ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ।
ਦੇਖੋ, ਸੰਗਤ ਨੂੰ ਸੰਕੇਤ ਕੋਈ ਵੀ ਸੰਦੇਸ਼ ਮੈਂ ਨਹੀਂ ਦੇ ਸਕਦਾ, ਕਿਉਂਕਿ ਜਿਹੜੇ ਕੌਮੀ ਲੀਡਰ ਇੱਥੇ ਸਾਰੇ ਹੀ ਸ਼੍ਰੋਮਣੀ ਕਮੇਟੀ ਦੇ ਤੇ ਵੱਖ-ਵੱਖ ਜਥੇਬੰਦੀਆਂ ਦੇ ਸਾਰੇ ਵੱਡੇ ਵੱਡੇ ਇੱਥੇ ਲੀਡਰ ਆਏ ਹੋਏ ਨੇ, ਉਹ ਅੱਜ ਕੌਮ ਨੂੰ ਕੋਈ ਸੁਨੇਹਾ ਦੇਣਗੇ। ਅਸੀਂ ਪਰਿਵਾਰ ਜਿਹੜਾ ਸੁਨੇਹਾ ਅੱਜ ਇੱਥੋਂ ਲੀਡਰ ਦੇਣਗੇ, ਪਰਿਵਾਰ ਉਹਨਾਂ ਦੇ ਨਾਲ ਰਲ ਕੇ ਚੱਲੂਗਾ ਤੇ ਬਾਪੂ ਜੀ ਦੇ ਕਹੇ ਬੋਲਾਂ ਨੂੰ ਪੁਗਾਉਣ ਦੀ ਸਿਰ ਤੋੜ ਕੋਸ਼ਿਸ਼ ਕਰੂਗਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਬੇਟੇ ਅਤੇ ਉਹਨਾਂ ਦੇ ਪੋਤੇ ਸਨ, ਜਿਨ੍ਹਾਂ ਦੇ ਵੱਲੋਂ ਬਾਪੂ ਜੀ ਦੇ ਜੀਵਨ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ, Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦੁਲੇ। ਇਸ ਸਮੇਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਸਨਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਾਪੂ ਸੂਰਤ ਸਿੰਘ ਖਾਲਸਾ ਜੀ ਦੀ ਅੰਤਿਮ ਅਰਦਾਸ ਹੋ ਰਹੀ ਹੈ। ਤਾਂ ਇਸ ਸਮੇਂ ਮੇਰੇ ਨਾਲ ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਬੇਟੇ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਜੋ ਅੰਤਿਮ ਅਰਦਾਸ ਹੋ ਰਹੀ ਹੈ ਉਹਦੇ ਬਾਰੇ ਜਾਣਕਾਰੀ ਲੈਣਾ ਚਾਹੂੰਗਾ ਜੀ ਕਿ ਕਿੰਨੇ ਕੁ ਵਜੇ ਤੱਕ ਦਾ ਇਹ ਸਮਾਗਮ ਰਹੇਗਾ ਤੇ ਅਰਦਾਸ ਹੈ ਜੋ ਉਹ ਕਿੰਨੇ ਵਜੇ ਹੋਏਗੀ ਜੀ?
ਅੱਜ ਪਿੰਡ ਹਸਨਪੁਰ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਦੇ ਹਾਂ ਅੱਜ ਪ੍ਰੋਗਰਾਮ ਕਰ ਰਹੇ ਹਾਂ। ਜਿਹੜੀ ਇਹਨਾਂ ਦੀ ਅੰਤਮ ਅਰਦਾਸ ਸੀ, ਉਹ ਕੈਲੀਫੋਰਨੀਆ ਦੇ ਵਿੱਚ 26 ਜਨਵਰੀ ਨੂੰ ਹੋ ਚੁੱਕੀ ਆ। ਅੱਜ ਦਾ ਸ਼ਰਧਾਂਜਲੀ ਪ੍ਰੋਗਰਾਮ ਆ ਤੇ ਇਹ ਸਾਰੇ ਨਗਰ ਨਿਵਾਸੀ, ਇਲਾਕੇ ਨਿਵਾਸੀ ਤੇ ਸਮੂਹ ਜਥੇਬੰਦੀਆਂ ਵੱਲੋਂ ਰਲ ਕੇ ਮਨਾਇਆ ਜਾ ਰਿਹਾ। ਤੇ ਬਸ ਇਹ ਤੋਂ ਬਾਅਦ ਅਸੀਂ ਬਾਪੂ ਜੀ ਦੀਆਂ ਅਸਥੀਆਂ ਨੂੰ ਲੈ ਕੇ ਕੀਰਤਪੁਰ।
ਜੇਕਰ ਅੱਜ ਦੀ ਗੱਲ ਕਰੀਏ ਜੀ, ਜਿਸ ਤਰ੍ਹਾਂ ਅਰਸਾ ਰਿਹਾ ਵਾ, ਉਹਨਾਂ ਨੇ ਜੋ ਮਰਨ ਵਰਤ ਰੱਖਿਆ ਸੀਗਾ ਤਾਂ ਤਕਰੀਬਨ ਮੇਰੇ ਖਿਆਲ ਨਾਲ 8 ਸਾਲ ਦਾ ਉਹ ਸਮਾਂ ਰਿਹਾ ਜੀ। ਉਹ ਸਮੇਂ ਦੀ ਜੇਕਰ ਗੱਲ ਕਰੀਏ, ਜਦੋਂ ਸ਼ੁਰੂਆਤ ਹੋਈ ਸੀ ਤਾਂ ਉਸ ਸਮੇਂ ਕਿਹੋ ਜਿਹਾ ਇਰਾਦਾ ਸੀ ਬਾਪੂ ਜੀ ਦਾ ਤੇ ਅਖੀਰਲੇ ਸਮੇਂ ਤੱਕ ਕਿਸ ਤਰੀਕੇ ਦੇ ਉਹਨਾਂ ਦੇ ਬੋਲ ਸਨ?
ਦੇਖੋ, ਬਾਪੂ ਜੀ ਦਾ ਜਿਹੜਾ ਇਰਾਦਾ ਸੀਗਾ ਉਹ ਡੇ ਫਸਟ ਤੋਂ ਇੱਕੋ ਹੀ ਰਿਹਾ। ਜਿਹੜਾ ਭੁੱਖ ਹੜਤਾਲ ਸ਼ੁਰੂ ਕਰਨ ਵੇਲੇ ਸੀਗੇ, ਉਸੇ ਇਰਾਦੇ ਦੇ ਨਾਲ ਹੀ ਉਹ ਆਪਦਾ ਜੀਵਨ ਮਤਲਬ ਕੌਮ ਦੇ ਲੇਖੇ ਲਾ ਗਏ। ਉਹ ਇੱਕੋ ਗੱਲ ਕਹਿੰਦੇ ਸੀ ਅੰਤ ਦੇ ਵਿੱਚ, ਮਤਲਬ ਉਹਨਾਂ ਦੀ ਹੈਗੀ ਬਈ ਹਕੂਮਤ ਲਈ ਮੈਂ ਇੰਨਾ ਹੀ ਕਰ ਸਕਿਆ ਤੇ ਇੰਨਾ ਕੁ ਹਿੱਸਾ ਕਬੂਲ ਕਰਿਓ। ਤੇ ਅੰਤ ਉਹ ਇਹ ਕਹਿੰਦੇ ਨੇ ਬਈ ਇਸ ਤਰ੍ਹਾਂ ਦੀਆਂ ਲੜਾਈਆਂ ਦੇ ਵਿੱਚੋਂ ਕੱਢਣਾ ਬੜਾ ਮੁਸ਼ਕਲ ਆ, ਸਾਰਾ ਕੁਝ ਕੌਮ ਦਾ ਨੁਕਸਾਨ ਹੀ ਹੋ ਰਿਹਾ।